ਉਹ ਆ ਜਾ ਬਾਈ, 20 ਮਿੰਟ ਹੋ ਗਏ ਡਿੱਗਦੇ ਨੂੰ ਯਾਰ।
ਆ ਲਓ ਬਈ, ਤੁਹਾਡਾ ਮੁਰਗਾ ਆ ਗਿਆ ਬਈ।
ਤੁਸੀਂ ਕਹਿੰਦੇ ਤੇਲ ਨਹੀਂ ਯਾਰ, ਇਹਦਾ ਤੇਲ ਹੀ ਬੜਾ ਲੱਗਦਾ ਇਹ ਚ। ਆ ਦੇਖੀ, ਆ ਕੀ ਆ ਹੋਰ?
ਨਹੀਂ ਨਹੀਂ ਬਈ, ਬਾਈ ਤੇਲ ਤਾਂ ਆਪਾਂ ਪਾਉਂਦੇ ਹੀ ਨਹੀਂ ਬਾਈ।
ਆ ਕੀ ਆ?
ਇਹ ਤਾਂ ਨਾ ਜਦੋਂ ਮੁਰਗਾ ਬਣਦਾ ਹੈਗਾ ਬਾਰਬੀਕਿਊ ਦੇ ਵਿੱਚ, ਉਹ ਸਕਿਨ ਉਹਦੀ ਆਇਲ ਛੱਡਦੀ। ਆਪਾਂ ਬਿਨਾਂ ਤੇਲ ਤੋਂ ਵੀ ਆਪਾਂ ਇੱਕ ਬੂੰਦ ਵੀ ਨਹੀਂ ਪਾਉਂਦੇ, ਜੇ ਬੂੰਦ ਵੀ ਹੋਈ ਨਾ ਬਈ।
ਆ ਬਿਨਾਂ ਤੇਲ ਤੋਂ ਬਣਾਉਣੇ ਹੋਏ ਯਾਰ। ਪੀਏ ਲੈ 400 ਤੋਂ ਵੱਧ ਲੱਗਦਾ, ਘੱਟਾ ਸੂਟਾ ਜਿਹਾ ਲੱਗਦਾ, ਮੁਰਗੀ ਲੱਗਦੀ ਹੈ।
ਨਹੀਂ ਨਹੀਂ ਬਾਈ, ਪੂਰਾ ਮੁਰਗਾ ਹੁੰਦਾ। ਇਹਦਾ ਤੁਹਾਨੂੰ ਸਾਈਜ਼ ਘੱਟ ਲੱਗ ਸਕਦਾ, ਕਿਉਂਕਿ ਬਈ ਇਹ ਨਾ ਜਿਹੜਾ ਹੁੰਦਾ ਬਾਰਬੀਕਿਊ, ਇਹਦੇ ਵਿੱਚ ਕਿਲੋ ਦਾ ਮੁਰਗਾ ਹੀ ਲੱਗਦਾ।
ਹਾਂ,
ਜਦੋਂ ਉਹ ਬਣਦਾ, ਉਹਦੇ ਵਿੱਚੋਂ ਮੋਇਸਚਰ ਨਿਕਲ ਜਾਂਦਾ, ਤੇਲ ਨਿਕਲ ਬਾਈ ਵਿੱਚੋਂ ਨਿਕਲਦਾ ਇਹ।
ਫਿਰ ਆਹ ਤੇਲ ਕਿੱਧਰੋਂ ਨਿਕਲਦਾ ਹੈਗਾ?
ਤੁਹਾਨੂੰ ਨਾ ਮੈਂ ਤੁਹਾਨੂੰ ਲਾਉਂਦਾ ਵਿਖਾ ਦੂੰ ਬਾਈ, ਪੂਰਾ ਆਪਾਂ ਪ੍ਰੋਪਰ ਪ੍ਰੋਸੈਸ ਦਿਖਾ ਦੂੰ।
ਅੱਛਾ, ਜਿਹੜੀ
ਆਪਾਂ ਭੋਰਾ ਵੀ ਤੇਲ ਨਹੀਂ ਲਾਉਂਦੇ, ਇੱਕ ਬੂੰਦ ਵੀ ਜਮਾ ਹੀ ਨਹੀਂ ਲਾਉਂਦੇ ਬਾਈ।
ਜਮੀ ਨਹੀਂ ਲਾਉਂਦੇ, ਫਿਰ ਤਾਂ ਇਹਦਾ ਖਾਣ ਦਾ ਨੁਕਸਾਨ ਵੀ ਨਹੀਂ ਕੋਈ।
ਬਾਈ ਇਹਦੇ ਚ ਪ੍ਰੋਟੀਨ ਹੀ ਰਹਿ ਗਿਆ, ਫੈਟ ਤਾਂ ਨਿਕਲ ਗਈ, ਇਹਦਾ ਕੋਈ ਨੁਕਸਾਨ ਨਹੀਂ।
ਹਾਂ,
ਤੁਸੀਂ ਡੇਲੀ ਖਾਓ, ਸਵੇਰ ਸ਼ਾਮ ਖਾਓ ਇਹਨੂੰ, ਬੱਚੇ ਖਾਣ, ਨੌਜਵਾਨ, ਬਜ਼ੁਰਗ, ਔਰਤਾਂ, ਕੋਈ ਮਰਜ਼ੀ ਖਾਈ ਜਾਵੇ। ਨਾ ਇਹਦੇ ਨਾਲ ਕੋਈ ਬੀਪੀ ਵਧੇ, ਨਾ ਕੋਲੇਸਟ੍ਰੋਲ, ਕੁਝ ਨਹੀਂ ਬਈ, ਖਾ ਕੇ ਵੇਖੋ।
ਫੁੱਲ ਕਿੰਨੇ ਦੇ ਲਾਉਣੇ ਹੋਗੇ?
ਫੁੱਲ ਬਈ 490 ਦਾ। ਜਿਵੇਂ ਵੀ ਮੰਨ ਕੇ ਚੱਲੋ ਹੁਣ ਸਵਿਫਟ 5-7 ਲੱਖ ਦੀ ਆਉਂਦੀ ਹੈ ਤੇ ਤੁਹਾਡੇ ਲਈ ਰੌਕਸ 20-25 ਲੱਖ ਦੀ। ਗੱਡੀ ਗੱਡੀ ਦਾ ਫਰਕ ਹੁੰਦਾ ਨਾ, ਇਹ ਮਹਿੰਗੀ ਹੁੰਦੀ ਹੈ। ਬਸ ਉਵੇਂ ਇਹ ਚੀਜ਼ ਹੈ, ਇਹ ਜਿਹੜੀ ਸਿਹਤ ਵਾਲੀ ਚੀਜ਼ ਹੁੰਦੀ ਹੈ ਥੋੜੀ ਜਿਹੀ ਮਹਿੰਗੀ ਹੁੰਦੀ ਹੈਗੀ, ਕੁਆਲਿਟੀ ਹੈ। ਤੁਸੀਂ ਜੇ ਖਾ ਕੇ ਨਹੀਂ ਤਾਂ ਫੇਰ ਬਈ ਪੈਸੇ ਨਾ ਦੇਖੀ।
ਤੇ ਦੋਸਤੋ, ਤੁਸੀਂ ਵੀ ਖਾਣਾ ਇਸ ਤਰ੍ਹਾਂ ਦਾ ਮੁਰਗਾ ਤਾਂ ਮੁਰਗਾਪੁਰ ਤੇ ਪਹੁੰਚੋ, ਬਠਿੰਡੇ 100 ਫੁੱਟੀ ਸੜਕ ਤੇ ਘੋੜੇ ਵਾਲੇ ਚੌਕ ਦੇ ਵਿੱਚ ਬਾਈ ਆ। ਪਿੰਡ ਤਾਂ ਮੈਨੂੰ ਪਤਾ ਨਹੀਂ ਬਾਈ ਦਾ ਕਿਹੜਾ ਹੈਗਾ, ਪਰ ਮੁਰਗਾ ਬਾਈ ਰਾਂ ਟੋਪ ਬਣਾਇਆ, ਖੁਸ਼ਬੂ ਦੱਸ ਰਹੀ ਹੈਗੀ। ਤੇ ਵੀਡੀਓ ਤੁਹਾਡੇ ਜਿਹੜੇ ਮੁਰਗਾ ਖਾਣ ਦੇ ਸ਼ੌਕੀਨ ਦੋਸਤ ਨੇ, ਜਿਨ੍ਹਾਂ ਦੇ ਲਾਲ ਹਿੱਕ ਤੱਕ ਆਏ ਨੇ ਮੁਰਗਾ ਵੇਖ ਕੇ, ਉਹਨਾਂ ਨੂੰ ਸੈਂਡ ਕਰ ਦਿਓ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।